ਪਹਿਲਾਂ ਰੀਲਾਂ ਵਗੈਰਾ ਨਹੀਂ ਸੀ ਪਾਈ ਦੀਆਂ, ਜਦੋਂ ਦੀਆਂ ਪਾਈਆਂ ਉਹ ਕਮੈਂਟਾਂ ਦੇ ਜ਼ਰੀਏ ਮੈਨੂੰ ਪਤਾ ਲੱਗਾ ਕਿ ਮੇਰੀ ਆਵਾਜ਼ ਬਾਈ ਸਿੱਧੂ ਬਾਈ ਨਾਲ ਮਿਲਦੀ ਹੈ। ਸੱਪਾਂ ਵਾਂਗੂ ਵੈਰੀਓਂ ਸਿਰ ਚੱਕਣ ਲੱਗੇ, ਭੋਰੇ ਸੀ ਜੋ ਜੁੱਤੀ ਵਾਲੀਆਂ ਲੋਕਾਂ ਨੇ। ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡਿਆ ਏ, ਦੱਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ। ਸਿੱਧੂ ਬਾਈ ਦੇ ਗਾਣਿਆਂ ਨੂੰ ਜ਼ਿਆਦਾ ਪਿਆਰ ਮਿਲਦਾ ਜ਼ਿਆਦਾ। ਹਥਿਆਰ ਗਾਣਾ ਗਾਇਆ ਸੀ, ਉੱਤੇ ਜ਼ਿਆਦਾ ਸਭ ਤੋਂ ਜ਼ਿਆਦਾ ਵਿਊ ਗਏ ਸੀ ਮਿਲੀਅਨ ਤੱਕ।
ਹੂੰ
ਪਰਿਵਾਰ ਨੇ ਕਦੀ ਬਾਪੂ ਨਾਲ ਮਹਿਸੂਸ ਨਹੀਂ ਹੋਣ ਦਿੱਤਾ ਕਦੀ, ਹੈ ਨਾ।
ਹੂੰ
ਉਹਨਾਂ ਨੇ ਆਪਣੇ ਨੂੰ ਪੂਰੀ ਸਪੋਰਟ ਕੀਤੀ, ਯਾਰਾਂ ਦੋਸਤਾਂ ਦੀ ਸਪੋਰਟ ਰਹੀ ਸ਼ੁਰੂ ਤੋਂ। ਜਿੱਥੇ ਵੀ ਮੌਕਾ ਮਿਲਦਾ ਇਹ ਚੜਾ ਦਿੰਦੇ ਰਹੇ ਸਟੇਜ 'ਤੇ। ਮੈਨੂੰ ਤਾਂ ਹੁਣ ਲੋਕਾਂ ਨੇ ਕੰਪੇਅਰ ਕਰਦੇ, ਵੈਸੇ ਮੈਂ ਉਹਨਾਂ ਦੇ ਪੈਰਾਂ ਵਰਗਾ ਵੀ ਨਹੀਂ ਬਾਈ ਦੇ।
ਸਿੱਧੂ ਮੂਸੇਵਾਲਾ ਚਾਹੇ ਇਸ ਦੁਨੀਆ ਨੂੰ, ਇਸ ਜਹਾਨ ਨੂੰ ਅਲਵਿਦਾ ਕਹਿ ਗਿਆ ਵਾ, ਉਸ ਦਾ ਕਤਲ ਕਰ ਦਿੱਤਾ ਜਾਂਦਾ ਵਾ, ਤਾਂ ਫਿਰ ਉਸ ਤੋਂ ਬਾਅਦ ਬਹੁਤ ਸਾਰੇ ਨੌਜਵਾਨ, ਜੇਕਰ ਗੱਲ ਕਰੀਏ, ਬਹੁਤ ਸਾਰੇ ਲੋਕ ਨੇ ਐਸੇ ਜਿਨ੍ਹਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ ਸਿੱਧੂ ਮੂਸੇਵਾਲੇ ਨੇ। ਉਹ ਅੱਜ ਵੀ ਕਿਤੇ ਨਾ ਕਿਤੇ ਜ਼ਿੰਦਾ ਵਾ, ਉਸ ਦੇ ਫੈਨ ਅੱਜ ਵੀ ਉਸ ਨੂੰ ਕਿਤੇ ਨਾ ਕਿਤੇ ਜ਼ਰੂਰ ਜਿੰਦਾ ਮਹਿਸੂਸ ਕਰਦੇ ਨੇ। ਪਰ ਅੱਜ ਅਸੀਂ ਜਿਸ ਨੌਜਵਾਨ ਦੇ ਨਾਲ, ਜਿਸ ਲੜਕੇ ਦੇ ਨਾਲ ਮਿਲਾਨ ਜਾ ਰਹੇ ਹਾਂ ਆਪਣੇ ਦਰਸ਼ਕਾਂ ਨੂੰ, ਉਹ ਸਿੱਧੂ ਵਾਲੇ ਸਿੱਧੂ ਮੂਸੇਵਾਲੇ ਦਾ ਫੈਨ ਆ, ਜਿੱਥੇ ਉੱਥੇ ਨਾਲ ਦੀ ਨਾਲ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਬਿਲਕੁਲ ਗਾਉਂਦਾ ਵਾ। ਕੋਈ ਜੱਜਮੈਂਟ ਨਹੀਂ ਕਰ ਸਕਦਾ। ਕਮੈਂਟ ਬਾਕਸ 'ਤੇ ਜ਼ਰੂਰ ਦੱਸਿਓ ਜੇਕਰ ਉਸ ਨੌਜਵਾਨ ਜਾਂ ਉਸ ਬੱਚੇ ਕੋ ਕੋਈ ਗਲਤੀ ਹੋਵੇਗੀ, ਜ਼ਰੂਰ ਦੱਸਿਓ। ਅਸੀਂ ਚਾਹਿਆ ਵਾ ਆਪਣੇ ਦਰਸ਼ਕਾਂ ਦੇ ਰੂਬਰੂ ਉਸ ਨੌਜਵਾਨ ਨੂੰ ਕਰੀਏ। ਉਜਵਲ ਇਹ ਨਾਮ ਦਾ ਨੌਜਵਾਨ ਆ, ਸੋਲਾਂ ਕਿ ਸਤਾਰਾਂ ਸਾਲ ਦੀ ਉਮਰ ਆ ਨੌਜਵਾਨ ਦੀ।
ਹਾਂਜੀ
ਜ਼ਰੂਰ ਚਾਹਾਂਗੇ ਅਸੀਂ ਤਸਵੀਰ ਦਿਖਾਣੀ ਤੇ ਨਾਲ ਦੀ ਨਾਲ ਗੱਲਬਾਤ ਵੀ ਕਰਾਂਗੇ ਉਸ ਨੌਜਵਾਨ ਦੇ ਨਾਲ। ਉਜਵਲ, ਸਭ ਤੋਂ ਪਹਿਲਾਂ ਤੁਸੀਂ ਦੱਸ ਦਿਓ ਕਿ ਤੁਸੀਂ ਪੜ੍ਹੇ ਕਿੱਥੋਂ ਤੱਕ ਹੋ ਤੇ ਕੀ ਕਰਦੇ ਹੋ?
ਹਾਂਜੀ ਹਾਂਜੀ। ਮੇਰੀ last year plus two complete ਹੋਈ ਜੇ, ਤੇ ਹਜੇ ਫਿਲਹਾਲ ਪੀਟੀ ਆਈਲੈਟਸ ਦਾ ਹੀ ਮਤਲਬ ਹੈ ਨਾ ਕਰ ਰਹੇ ਹਾਂ, ਬਾਹਰ ਜਾਣਾ।
ਜੀ। ਅੱਛਾ, ਤੁਸੀਂ ਵੀ ਬਾਹਰ ਜਾਣ ਦੀ ਦੌੜੀ ਹੈ?
ਹਾਂਜੀ ਹਾਂਜੀ।
ਕੀ ਕਾਰਨ ਬਾਹਰ ਜਾਣ ਦਾ?
ਬਾਹਰ ਜਾਣ ਦਾ ਇਹੀ ਕਿ ਬਾਹਰ ਜਾ ਕੇ ਥੋੜ੍ਹਾ ਸਿੰਗਿੰਗ ਨੂੰ ਵਧੀਆ ਥੋੜ੍ਹਾ ਹੈ ਨਾ, ਇੱਥੇ ਹੈ ਨਹੀਂ ਇੰਨਾ ਸਟੂਡੀਓ ਸਟੱਡੀ ਵਗੈਰਾ, ਬਾਹਰ ਮਿਊਜ਼ਿਕ ਦਾ ਜ਼ਿਆਦਾ ਵਾ ਅਤੇ ਜ਼ਿਆਦਾਤਰ ਸਿੰਗਰ ਜਿਹੜੇ ਹੁੰਦੇ ਉਹ ਬਾਹਰ ਜਾ ਕੇ ਉਹ ਗਾਣੇ ਗੂਣੇ ਕੱਢਦੇ ਨੇ।
ਜੀ। ਅੱਛਾ, ਬਾਹਰ ਜਾ ਕੇ ਜ਼ਿਆਦਾ ਮਸ਼ਹੂਰ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਬਾਹਰ ਜਾ ਕੇ।
ਤੁਸੀਂ ਤਾਂ ਇੱਥੇ ਮਸ਼ਹੂਰ ਹੋਏ ਪਏ ਹੋ।
ਨਹੀਂ ਜੀ।
ਹਾਂਜੀ।
ਹਾਂਜੀ
ਨੌਜਵਾਨ ਜਦੋਂ ਆਪਸ ਵਿੱਚ ਯਾਰ ਦੋਸਤ ਕਿਤੇ ਬੈਠਦੇ ਹੋ ਤੇ ਫਿਰ ਆਪਸ ਵਿੱਚ ਗੱਲਾਂ ਕਰਦੇ ਹੋ, ਫਿਰ ਕਹਿੰਦੇ ਨੇ ਉਜਵਲ ਗਾਣਾ ਸੁਣਾ ਯਾਰ ਸਿੱਧੂ ਮੂਸੇਵਾਲੇ ਦਾ।
ਹਾਂਜੀ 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 ਹਾਂਜੀ।
ਤੁਸੀਂ ਤਾਂ ਇੱਥੇ ਮਸ਼ਹੂਰ ਹੋਏ ਹੋ, ਬਾਹਰ ਜਾਣ ਦੀ ਕੀ ਲੋੜ ਹੈ?
ਉਹ ਪਹਿਲਾਂ ਰੀਲਾਂ ਵਗੈਰਾ ਨਹੀਂ ਸੀ ਪਾਈ ਦੀਆਂ, ਜਦੋਂ ਦੀਆਂ ਪਾਈਆਂ ਉਹ ਕਮੈਂਟਾਂ ਦੇ ਜ਼ਰੀਏ ਮੈਨੂੰ ਪਤਾ ਲੱਗਾ ਕਿ ਮੇਰੀ ਆਵਾਜ਼ ਬਾਈ ਸਿੱਧੂ ਬਾਈ ਨਾਲ ਮਿਲਦੀ ਹੈ।
ਹੂੰ।
ਹੁਣ ਵਧੀਆ ਲੱਗਦਾ ਹੈ, ਲੋਕੀ ਇੰਨਾ ਪਿਆਰ ਕਰਦੇ ਨੇ। ਕਮੈਂਟ ਕਮੈਂਟ ਜ਼ਿਆਦਾ ਇਹੋ ਹੀ ਆਉਂਦੇ ਨੇ ਕਿ ਸਿੱਧੂ ਬਾਈ ਨਾਲ ਆਵਾਜ਼ ਮਿਲਦੀ ਤੇ।
ਅੱਜ ਵੀ ਉਹ ਕੋਈ ਸੋਚਦੇ ਨੇ ਸਿੱਧੂ ਮੂਸੇਵਾਲਾ ਆ ਗਿਆ ਫਿਰ।
ਹਾਂਜੀ ਹਾਂਜੀ, ਬੜੇ ਕਮੈਂਟ ਆਉਂਦੇ ਨੇ ਇਹਦੇ। ਹਾਂਜੀ।
ਅੱਛਾ, ਸਟਾਈਲ ਪੱਗ ਦਾ?
ਪੱਗ ਦਾ ਸਟਾਈਲ ਵੀ ਉੱਦਾਂ ਦਾ ਹੀ ਜੇ, ਪੱਗ ਦਾ ਸ਼ੁਰੂ ਤੋਂ ਇੱਦਾਂ ਦਾ ਜੀ ਪੱਗ ਦਾ ਸਟਾਈਲ।
ਅੱਛਾ, ਸ਼ੁਰੂ ਤੋਂ ਇਦਾਂ ਕਿ ਜਾਂ ਉਹਨਾਂ ਵੱਲ ਵੇਖ ਕੇ ਬੰਨਣੀ ਸ਼ੁਰੂ ਕੀਤੀ?
ਨਹੀਂ ਨਹੀਂ, ਪੱਗ ਦਾ ਤਾਂ ਲਗਭਗ ਇੱਦਾਂ ਦਾ ਜੀ ਸਟਾਈਲ। ਗਾਣੇ ਗੂਣੇ ਤੇ ਹੁਣ ਚਲੋ ਵਧੀਆ ਲੱਗਦੇ, ਹੁਣ ਕਮੈਂਟ ਕਮੁੰਟ ਆਉਂਦੇ ਨੇ ਗਾਣਿਆਂ 'ਤੇ।
ਅੱਛਾ, ਫਾਦਰ ਸਾਹਿਬ ਕੀ ਕਰਦੇ?
ਫਾਦਰ ਸਾਹਿਬ ਇਲੈਕਟ੍ਰੀਸ਼ਨ ਜੇ, ਮਿਲ ਸ਼ੂਗਰ ਮਿਲ ਦੇ ਵਿੱਚ।
ਹੂੰ।
ਅੱਛਾ, ਇੰਨਾ ਅਫੋਰਡ ਵੀ ਨਹੀਂ ਕਰਦੇ ਹੋਣੇ ਕਿ ਅਸੀਂ ਬੱਚੇ ਆਪਣੇ ਦੀ ਕਿਸੇ ਕੈਸੇਟ ਕਢਾ ਦਈਏ।
ਹਾਂਜੀ ਹਾਂਜੀ, ਉਹ ਤਾਂ ਮਤਲਬ ਪੂਰੀ ਕੋਸ਼ਿਸ਼ ਕਰਦੇ ਨੇ, ਸਪੋਰਟ ਸ਼ੁਰੂ ਤੋਂ ਰਹੀ ਹੈ ਘਰਦਿਆਂ ਦੀ। ਮਿਊਜ਼ਿਕ ਸਿਖਾਤਾ ਸੀ ਉਹਨਾਂ ਨੇ ਮੈਨੂੰ ਸ਼ੁਰੂ ਤੋਂ, ਫਿਫਥ ਸਿਕਸਥ ਕਲਾਸ ਦੇ ਵਿੱਚ ਹੁੰਦਾ ਸੀ, ਉਹ ਦਾ ਸਪੋਰਟ ਕਰ ਰਹੇ ਆ।
ਹੂੰ
ਤੇ ਚਲੋ ਹੁਣ ਬਾਹਰ ਬੂਰ ਦੀ ਜ਼ਿਆਦਾ ਪਲੈਨਿੰਗ, ਉੱਥੇ ਜਾ ਕੇ ਸਟਾਰਟਿੰਗ ਕਰਨੀ ਗਾਣਿਆਂ ਦੀ।
ਹੂੰ ਅੱਛਾ, ਕਿਹੜੇ ਗਾਣੇ ਨੂੰ ਸਭ ਤੋਂ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ?
ਸਿੱਧੂ ਬਾਈ ਦੇ ਗਾਣਿਆਂ ਨੂੰ ਜ਼ਿਆਦਾ ਪਿਆਰ ਮਿਲਦਾ ਜ਼ਿਆਦਾ, ਤੇ ਹਥਿਆਰ ਗਾਣਾ ਗਾਇਆ ਸੀ, ਉੱਤੇ ਜ਼ਿਆਦਾ ਸਭ ਤੋਂ ਜ਼ਿਆਦਾ ਵਿਊ ਗਏ ਸੀ ਮਿਲੀਅਨ ਤੱਕ।
ਹੂੰ ਹੂੰ ਕਿਹੜਾ ਚਾਹਾਂਗੇ ਅਸੀਂ ਵੀ, ਸਾਨੂੰ ਵੀ ਸੁਣਾ ਦਿਓ ਇੱਕ ਵਾਰੀ।
ਹਾਂਜੀ ਹਾਂਜੀ ਜੀ। ਹੂੰ ਸਾਡੇ ਕੋਲੋਂ ਸਹਿਮ ਸਹਿਮ ਜੋ ਲੰਘਦੇ ਸੀ, ਸੁਣਿਆ ਮੈਂ ਹੁਣ ਹੱਥ ਗਲਮੇ ਨੂੰ ਪਾਉਣ ਲੱਗੇ। ਬਾਜਾਂ ਬਾਝੋਂ ਦੇਖ ਆਏ ਨੇ ਅਸਮਾਨ ਸੁੰਨਾ, ਝੁੰਡ ਤਿੱਤਰਾਂ ਦੇ ਉੱਚੀਆਂ ਉਡਾਰੀਆਂ ਲਾਉਣ ਲੱਗੇ। ਸੱਪਾਂ ਵਾਂਗੂ ਬੈਰੀਓਂ ਸਿਰ ਚੱਕਣ ਲੱਗੇ, ਭੋਰੇ ਸੀ ਜੋ ਜੁੱਤੀ ਵਾਲੀਆਂ ਨੋਕਾਂ ਨੇ। ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡਿਆ ਏ, ਦੱਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ। ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡਿਆ ਏ, ਦੱਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ।
ਉਸ ਵੇਲੇ ਗਾਇਕੀ ਦਾ ਸ਼ੌਂਕ ਕਦੋਂ ਪੈਂਦੇ ਆ, ਇਸ ਲਾਈਨ 'ਚ ਕਦੋਂ ਆਉਂਦੇ ਆ?
ਮੈਂ ਸਟਾਰਟਿੰਗ ਤੋਂ ਹੀ ਲਾਈਨ ਦੇ ਵਿੱਚ ਸਕੂਲ ਟਾਈਮ ਤੋਂ ਗਾਉਂਦਾ ਆ ਰਿਹਾ।
ਹਾਂ,
ਹਾਂਜੀ, ਫਿਫਥ ਸਿਕਸਥ ਕਲਾਸ ਤੋਂ ਗਾਉਂਦਾ ਆ ਰਿਹਾ ਮੈਂ। ਹਾਂਜੀ, ਰਿਆਜ਼ ਕਰੀ ਜਾਈਦਾ ਲਗਭਗ ਦੇ।
ਰਿਆਜ਼ ਕਿੰਨਾ ਕੁ ਫਿਰ ਆਪਣਾ? ਸਮੁੰਦਰ ਆ ਗਾਇਕੀ, ਸਮੁੰਦਰ ਆ।
ਹਾਂਜੀ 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 ਹਾਂਜੀ, ਗੋਡ ਗਿਫਟਡ ਹੀ ਜੀ ਸ਼ੁਰੂ ਤੋਂ ਆਵਾਜ਼।
ਹੂੰ
ਬਾਕੀ ਰਿਆਜ਼ ਰਿਊਜ਼ ਨਾਲ ਥੋੜ੍ਹਾ ਹੋਰ ਫਰਕ ਪੈਂਦਾ ਰਹਿੰਦਾ, ਰਿਆਜ਼ ਕਰਦੇ ਰਹੀਦਾ।
ਅੱਛਾ, ਨਹੀਂ ਸਮਾਂ ਕਿੱਦਾਂ ਦਿੰਦੇ ਰਿਆਜ਼ ਨੂੰ ਫਿਰ?
ਰਿਆਜ਼ ਨੂੰ ਜਿੱਦਾਂ ਇੱਕ ਡੇਢ ਘੰਟਾ ਮਤਲਬ ਰੋਜ਼ ਦਾ ਕਰਨਾ ਪੈਂਦਾ ਹੈ।
ਅੱਛਾ, ਡੇਲੀ ਰਿਆਜ਼ ਕਰਨਾ ਹੀ ਕਰਨਾ।
ਹਾਂਜੀ ਹਾਂਜੀ, ਕਰਨਾ ਪੈਂਦਾ। ਹਾਂਜੀ,
ਅੱਛਾ, ਕਿਤੋਂ ਆਫਰ ਨਹੀਂ ਆਈ? ਜੇ ਜੇਕਰ ਗੱਲ ਕੀਤੀ ਜਾਏ, ਇੰਨੇ ਟੀਵੀ ਚੈਨਲਾਂ ਦੇ ਉੱਤੇ ਕੰਟੈਂਟ ਵੀ ਹੁੰਦੇ ਆ, ਕਦੇ ਗਏ ਨਹੀਂ ਆਪਾਂ?
ਆਫਰ ਹੁੰਦੀਆਂ ਨੇ ਜ਼ਿਆਦਾ ਚੰਡੀਗੜ੍ਹ ਤੇ ਹੁੰਦੀਆਂ ਨੇ ਹਨਾ ਵੀ ਸਟੂਡੀਓ, ਪਰ ਉੱਥੇ ਬੌਂਡ ਹੋਣਾ ਪੈਂਦਾ ਨਾ ਫਿਰ।
ਹੂੰ ਹੂੰ
ਬੌਂਡ ਜੇ ਹੋ ਜੇ ਤੇ ਫਿਰ ਬਾਅਦ ਚ ਉਹਨਾਂ ਦੀ ਮਰਜ਼ੀ ਨਾਲ ਗਾਣੇ ਗੁਣੇ ਕੱਢਣੇ ਪੈਂਦੇ ਫਿਰ।
ਅੱਛਾ, ਤੁਸੀਂ ਵੀ ਬੌਂਡ ਨਹੀਂ ਹੋਣਾ ਚਾਹੁੰਦੇ ਸਿੱਧੂ ਮੂਸੇਵਾਲੇ ਵਾਂਗਾ?
ਫਿਰ ਉੱਥੇ। ਹਾਂਜੀ ਹਾਂਜੀ ਹਾਂਜੀ, ਬੌਂਡ ਹੁਣ ਬਾਹਰ ਜਾ ਕੇ ਆਪਣੇ ਹੀ ਲਿਖਿਆ ਕਰਾਂਗੇ ਗਾਣੇ ਹਨਾ ਤੇ ਆਪਣੇ।
ਹੂੰ ਅੱਛਾ, ਲਿਖ ਵੀ ਲੈਂਦੇ ਹੋ?
ਹਾਂਜੀ, ਲਿਖਦੇ ਮਾੜਾ ਮੋਟਾ, ਪਰ ਅਜੇ ਉਹਦੀ ਗੱਲ ਨਹੀਂ ਬਣਦੀ।
ਅੱਛਾ।
ਮੈਂ ਬਾਹਰ ਜਾ ਕੇ ਹੁਣ ਮੈਂ ਸਟਾਰਟਿੰਗ ਕਰਨਾ ਗਾਣਿਆਂ ਦੀ।
ਹੂੰ ਸਾਥ ਕਿੰਨਾ ਕੁ ਰਹਿੰਦਾ ਫਿਰ ਆਪਣੇ ਯਾਰਾਂ ਦੋਸਤਾਂ ਬੇਲੀਆਂ ਦਾ, ਪਰਿਵਾਰ ਦਾ?
ਹਾਂਜੀ, ਯਾਰਾਂ ਦੋਸਤਾਂ ਦੀ ਫੁੱਲ ਫੁੱਲ ਸਪੋਰਟ ਰਹੀ ਯਾਰਾਂ ਦੋਸਤਾਂ ਦੀ ਸ਼ੁਰੂ ਤੋਂ।
ਕਈ ਵਾਰੀ ਹੁੰਦਾ ਨਾ ਪਰਿਵਾਰ ਦੇ ਵਿੱਚ ਮਾਂ-ਬਾਪ ਵੀ ਕਹਿਣ ਲੱਗ ਪੈਂਦੇ ਆ, ਛੱਡ, ਇਹਦੇ 'ਚ ਕੀ ਲੈਣਾ ਵਾ, ਕੋਈ ਕੰਮ ਕਾਰ ਕਰੋ, ਕੋਈ ਰੋਟੀ ਪਾਣੀ ਦਾ ਜੁਗਾੜ ਕਰੋ ਜਿਹਦੇ ਨਾਲ ਮਿਹਨਤ ਕਰਕੇ ਕਿ ਜਿਹਦੇ ਨਾਲ ਆਪਾਂ ਅਗਾਂਹ ਆਪਣਾ ਫਿਊਚਰ ਸੈੱਟ ਕਰ ਸਕੀਏ।
ਨਹੀਂ ਨਹੀਂ। ਹਾਂਜੀ ਹਾਂਜੀ
ਕਿਉਂਕਿ ਫਾਦਰ ਸਾਹਿਬ ਦੀ ਜੇਕਰ ਗੱਲ ਕੀਤੀ ਜਾਵੇ, ਪਰਿਵਾਰ ਪੱਖੋਂ ਵੀ ਕੋਈ ਐਡੀ ਸਟਰੋਂਗ ਫੈਮਿਲੀ ਨਹੀਂ ਹੈਗੀ, ਹੈ ਨਾ, ਮੀਡੀਅਮ ਕਲਾਸ ਫੈਮਿਲੀ ਹੈ ਜਿਹਦੇ ਨਾਲ ਬਿਲੋਂਗ ਕਰਦੇ ਤੁਸੀਂ, ਤਾਂ ਔਖਾ ਨਹੀਂ ਲੱਗਦਾ ਕਿਤੇ?
ਹਾਂਜੀ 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 ਹਾਂਜੀ। ਔਖਾ ਪਰਿਵਾਰ ਨੇ ਕਦੀ ਬਾਪੂ ਨਾਲ ਮਹਿਸੂਸ ਨਹੀਂ ਹੋਣ ਦਿੱਤਾ ਕਦੀ ਹਨਾ।
ਹੂੰ
ਉਹਨਾਂ ਨੇ ਆਪਣੇ ਵੱਲੋਂ ਪੂਰੀ ਸਪੋਰਟ ਕੀਤੀ, ਯਾਰਾਂ ਦੋਸਤਾਂ ਦੀ ਸਪੋਰਟ ਰਹੀ ਸ਼ੁਰੂ ਤੋਂ।
ਹੂੰ
ਜਿੱਥੇ ਵੀ ਮੌਕਾ ਮਿਲਦਾ ਇਹ ਚੜਾ ਦਿੰਦੇ ਰਹੇ ਸਟੇਜ ਤੇ। ਹਾਂਜੀ, ਤੇ ਵਧੀਆ ਚੱਲਦਾ ਰਹਿੰਦਾ ਹੁਣ।
ਅੱਛਾ, ਫਿਰ ਜਦੋਂ ਸਟੇਜ ਤੇ ਚੜ੍ਹਦੇ ਫਿਰ ਉਦੋਂ ਕਿੱਦਾਂ ਤਾੜੀਆਂ ਵੱਜਦੀਆਂ ਫਿਰ ਥੱਲੇ? ਉਦੋਂ ਮਨ ਨੂੰ ਇੱਕ ਅੰਦਰੋਂ ਚੰਗੀ ਵਧੀਆ ਫੀਲਿੰਗ ਹੁੰਦੀ ਹੈ ਨਾ ਕਿ ਕਿਸ ਤਰੀਕੇ ਨਾਲ ਲੋਕ ਮੈਨੂੰ ਪਿਆਰ ਕਰਦੇ ਨੇ।
ਹਾਂ ਹਾਂਜੀ, ਵਧੀਆ ਫੀਲਿੰਗ ਆਉਂਦੀ। ਹਾਂਜੀ
ਤੇ ਫਿਰ ਆਪਾਂ ਉਦੋਂ ਕਿਉਂ ਨਹੀਂ ਕੋਸ਼ਿਸ਼ ਕਰਦੇ ਕਿ ਅਸੀਂ ਗਾਂਹ ਵਧੀਏ, ਕਿਤੇ ਗਾਂਹ ਚੱਲੀਏ?
ਹਾਂਜੀ ਹਾਂਜੀ। ਆਪਣੇ ਵੱਲੋਂ ਤਾਂ ਅੰਕਲ ਪੂਰੀ ਕੋਸ਼ਿਸ਼ ਕੀਤੀ ਆ, ਹੁਣ ਹੁਣ ਵਾਹਿਗੁਰੂ ਨੇ ਬਾਂਹ ਫੜੀ ਆ, ਹੁਣ ਆਪੇ ਹੁਣ ਕੱਢਾਂਗੇ ਗਾਣੇ ਗੁਣੇ, ਹੁਣ ਚੱਲਣਗੇ ਗਾਣੇ।
ਹੂੰ। ਹਾਂ।
ਹਾਂਜੀ
ਅੱਛਾ, ਹੁਣ ਜੇ ਬਾਹਰ ਜਾ ਕੇ ਫਿਰ ਜਾਣੀ ਕਿ ਸਟੇਜ ਸ਼ੋਅ ਲਾਓਗੇ?
ਹਾਂਜੀ ਹਾਂਜੀ। ਆ ਸਿੱਧੂ ਬਾਈ ਦੀ ਬਦੌਲਤ ਹੀ ਆ ਹੁਣ ਮਾੜੀ ਮੋਟੀ ਜਿਹੜੇ ਗਾਣੇ ਆ ਨਾ ਲੋਕੀ ਪਿਆਰ ਕਰਦੇ ਆ, ਸਿੱਧੂ ਬਾਈ ਦੀ ਬਦੌਲਤ ਹੀ ਆ।
ਹੂੰ। ਅੱਛਾ, ਸਿੱਧੂ ਅਹ, ਸਿੱਧੂ ਬਾਈ ਨੂੰ ਕਦੀ ਮਿਲ ਕੇ ਆਏ ਜਾਂ ਕਦੀ ਉਹਨਾਂ ਦੇ ਪਿੰਡ ਗਏ?
ਪਹਿਲਾਂ ਕਦੀ ਸਬੱਬ ਹੀ ਨਹੀਂ ਬਣਿਆ ਮਿਲਣ ਦਾ।
ਹਾਂ।
ਹਾਂਜੀ, ਹੁਣ ਹੁਣ ਪਛਤਾਈ ਦਾ ਕਿ ਜੇ ਮਿਲ ਮਿਲ ਲੈਂਦੇ ਇੱਕ ਵਾਰੀ ਤਾਂ ਵਧੀਆ ਹੁੰਦਾ।
ਹੂੰ। ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਨੌਜਵਾਨ ਨੇ ਜਿਹੜੇ ਅੱਜ ਸਿੱਧੂ ਮੂਸੇਵਾਲੇ ਦਾ ਸਹਾਰਾ ਲੈ ਕੇ ਇੱਕ ਗਾਂਹ ਵਧਣਾ ਚਾਹੁੰਦੇ ਨੇ ਕਿ ਸ਼ਾਇਦ ਉਸ ਦੇ ਨਾਲ ਅਸੀਂ ਗਾਂਹ ਵੱਧ ਸਕੀਏ।
ਹਾਂਜੀ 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 ਹਾਂਜੀ।
ਤੁਹਾਡੀ ਸੋਚ ਤੇ ਨਹੀਂ ਇਦਾਂ ਦੀ ਕਿ ਅਸੀਂ ਵੀ ਸਿੱਧੂ ਮੂਸੇਵਾਲੇ ਦਾ ਸਹਾਰਾ ਲਈਏ ਤੇ ਗਾਂਹ ਵਧੀਏ?
ਨਹੀਂ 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 ਨਹੀਂ, ਮੈਨੂੰ ਤਾਂ ਹੁਣ ਲੋਕਾਂ ਨੇ ਕੰਪੇਅਰ ਕਰਦੇ ਆ, ਵੈਸੇ ਮੈਂ ਉਹਨਾਂ ਦੇ ਪੈਰਾਂ ਵਰਗਾ ਵੀ ਨਹੀਂ ਬਾਈ ਦੇ। ਹੁਣ ਲੋਕਾਂ ਨੇ ਇੰਨਾ ਪਿਆਰ ਦਿੱਤਾ ਹੈ ਨਾ ਵੀਡੀਓ ਨੂੰ, ਗਾਣਿਆਂ ਨੂੰ, ਹਨਾ, ਲੋਕਾਂ ਨੂੰ ਲੱਗਦਾ ਆਵਾਜ਼ 'ਚ ਝਲਕ ਪੈਂਦੀ ਹੈ।
ਹਾਂ। ਹੂੰ।
ਹੁਣ ਤਾਂ ਮੈਨੂੰ ਵੀ ਲੱਗਦਾ ਏਦਾਂ ਜਿੱਦਾਂ ਆਵਾਜ਼ ਥੋੜ੍ਹੀ ਥੋੜ੍ਹੀ ਨਿਕਲਦੀ ਅੰਦਰੋਂ ਆਵਾਜ਼।
<laughs> ਨਹੀਂ, ਆਪਣੀ ਕੋਸ਼ਿਸ਼ ਰਹਿੰਦੀ ਹੈ ਨਾ ਕਿ ਉਹਦੇ ਵਾਂਗਾ ਗਾਈਏ ਅਸੀਂ।
ਹਾਂਜੀ ਹਾਂਜੀ ਹਾਂਜੀ। ਨਹੀਂ, ਲੋਕੀ ਖੁਸ਼ ਹੁੰਦੇ ਨਾ ਹੁਣ ਬਾਈ ਦਾ, ਹਨਾ, ਬਾਈ ਤੇ ਵਿਚਾਰਾ ਨਹੀਂ ਰਿਹਾ, ਤੇ ਲੋਕੀ ਖੁਸ਼ ਹੁੰਦੇ ਕਿ ਉਹੋ ਜਿਹੀ ਆਵਾਜ਼ ਸਾਨੂੰ ਸੁਣਨ ਨੂੰ ਮਿਲੂਗੀ, ਹਨਾ, ਤੇ ਵਧੀਆ ਲੱਗਦਾ।
ਹੂੰ।
ਹੁਣ ਮੈਂ ਵੀ ਰੀਲਾਂ ਰੂਲਾਂ ਪਾਉਣਾ ਤੇ ਵਧੀਆ ਲੋਕੀ ਪਿਆਰ ਦਿੰਦੇ।
ਹੂੰ।
ਹਾਂਜੀ।
ਅੱਛਾ, ਕਿੰਨੇ ਕੁ ਫਾਲੋਅਰ ਹੋ ਗਏ ਜੀ ਫਿਰ?
ਫੋਲੋਵਰ ਤੇ ਹੋ ਗਏ ਹਜੇ, ਹੋਈ ਆਈ ਜਾਂਦੇ, ਮਤਲਬ ਤੇਰਾਂ ਕੁ ਹਜ਼ਾਰ ਹੋ ਗਿਆ ਫੋਲੋਵਰ Instagram ਤੇ।
ਅੱਛਾ, ਫਾਲੋਅਰ ਘੱਟ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਫੋਲੋਵਰ ਘੱਟ।
ਅੱਛਾ, ਹੁਣ ਸ਼ੁਰੂ ਕੀਤੀਆਂ ਫਿਰ ਰੀਲਾਂ ਪਾਉਣੀ?
ਹਾਂਜੀ ਹਾਂਜੀ, ਹੁਣ ਥੋੜਾ ਚਿਰ ਹੀ ਹੋਇਆ ਜੀ ਸ਼ੁਰੂ ਕੀਤੀਆਂ ਜੀ ਵੀਡੀਓ।
ਅੱਛਾ, ਤੇ ਪਹਿਲਾਂ ਕਿਉਂ ਨਹੀਂ ਸੋਚਿਆ ਕਿ ਸੋਸ਼ਲ ਮੀਡੀਆ ਸਹਾਰਾ ਲੈਣ, ਕਿਉਂਕਿ ਪੰਜਵੀਂ ਜਮਾਤ 'ਚ ਹੀ ਜਦੋਂ ਗਾਇਕੀ ਵਾਲੇ ਪਾਸੇ ਆਉਂਦੇ, ਇੰਨਾ ਲੰਬਾ ਸਫ਼ਰ।
ਹਾਂਜੀ ਹਾਂਜੀ, ਪਹਿਲਾਂ ਪਾਉਂਦਾ ਸੀ ਵੀਡੀਓ ਤੇ ਉਹ ਜਦੋਂ ਦੇ ਸਿੱਧੂ ਬਾਈ ਦਾ ਗਾਣਾ ਪਾਇਆ ਨਾ ਮੈਂ, ਛੱਲਾ ਬੋਲ ਕੇ ਪਾਇਆ, ਉਦੋਂ ਦੀ ਉਦੋਂ ਦੀਆਂ ਵੀਡੀਓ ਮਤਲਬ ਚੱਲ ਚੱਲਣ ਲੱਗ।
ਹੂੰ। ਫਿਰ ਛੱਲਾ ਸਾਨੂੰ ਵੀ ਸੁਣਾਓ ਅੱਜ ਫਿਰ ਛੱਲਾ।
ਹੋ ਜਾਵੋ ਨੀ ਕੋਈ ਮੋੜ ਲਿਆਵੋ, ਨੀ ਮੇਰੇ ਨਾਲ ਗਿਆ ਅੱਜ ਲੜ ਕੇ, ਹੋ ਅੱਲਾ ਕਰੇ ਜੇ ਆ ਜਾਵੇ ਸੋਹਣਾ, ਉਹ ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਹੋ ਛੱਲਾ ਬੇੜੀ ਹੋਏ ਬੂਹੇ ਵੇ ਵਤਨ ਮਾਹੀ ਦਾ, ਦੂਰੇ ਤੇ ਜਾਣਾ ਪਹਿਲੇ ਪੂਰੇ ਵੇ, ਗੱਲ ਸੁਣ ਛੱਲਿਆ ਟੋਲਾ ਵੇ ਕਾਦਾ ਪਾਣਾ ਰੋਲਾ। ਹਾਂਜੀ
ਅੱਛਾ, ਸਿੱਧੂ ਬਾਈ ਦਾ ਬੜਾ ਲੋਕਾਂ ਨੇ ਇੱਕ ਮੁੱਦਾ ਵੀ ਚੁੱਕਿਆ ਸੀ ਕਿ ਸਿੱਧੀਆਂ ਗੱਲਾਂ ਕਰਦਾ ਸਿੱਧੂ।
ਹਾਂਜੀ ਹਾਂਜੀ ਬਾਈ।
ਤੁਹਾਡੀ ਜਿਹੜੀ ਕਲਮ ਲਿਖਦੀ ਹੈ ਉਹ ਵੀ ਸਿੱਧੀਆਂ ਲਿਖਦੀ ਹੈ ਫਿਰ?
ਹਾਂਜੀ, ਮੈਂ ਤਾਂ ਹਜੇ ਸਟਾਰਟਿੰਗ ਹੀ ਹੋਈ ਹੈ ਕਲਮ ਦੀ, ਤੇ ਹੌਲੀ ਹੌਲੀ ਉਹ ਸਾਰਾ ਤਜਰਬਾ ਹੋਊਗਾ, ਹੌਲੀ ਹੌਲੀ ਦੁਨੀਆਦਾਰੀ ਦੇਖਾਂਗੇ ਤੇ ਹਨਾ ਸਾਰਾ ਹੋਊਗਾ।
ਹਾਂ। ਹੂੰ। ਦੋ ਸੌ ਪਚਾਨਵੇਂ
ਦੋ ਸੌ ਪਚਾਨਵੇਂ ਹੁੰਦਾ।
ਬੋਲੋ ਫਿਰ, ਬੋਲ ਕੇ ਸੁਣਾਓ ਅੱਜ।
ਹੂੰ ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੋਹਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ।
ਕੁਝ ਕੁ ਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਬਿਲਕੁਲ ਜੀ, ਇਹ ਨੌਜਵਾਨ ਆ ਉਜਵਲ, ਜਿਸ ਨੇ ਆਪਣਾ ਨਾਮ ਚਮਕਾਉਣਾ ਚਾਹਿਆ ਵਾ, ਪਰ ਉਹਨੇ ਕਿਹਾ ਕਿ ਇੱਥੇ ਰਹਿ ਕੇ ਨਹੀਂ ਮੈਂ ਕੁਝ ਕਰ ਸਕਦਾ। ਆਈਲੈਟ ਕਰਦਾ ਪਿਆ, ਵਿਦੇਸ਼ ਜਾਏਗਾ, ਉੱਥੇ ਜਾ ਕੇ ਕਹਿੰਦਾ ਮੈਂ ਸ਼ੋਅ ਲਾਉਂਗਾ ਜਾਂ ਉੱਥੇ ਜਾ ਕੇ ਮੈਂ ਸਟੇਜ ਸ਼ੋਅ ਕਰਕੇ ਤੇ ਆਪਣਾ ਜਿਹੜੀ ਆ ਇੱਕ ਅਹ, ਮਸ਼ਹੂਰ ਹੋਵਾਂਗਾ। ਮਸ਼ਹੂਰ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਵਾ, ਕਿਉਂਕਿ ਜਿਸ ਤਰੀਕੇ ਨਾਲ ਅਸੀਂ ਇਹਦੀ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਹੈ, ਉਸ ਵੀਡੀਓ ਤੇ ਜਦੋਂ ਵਿਊ ਦੇਖਿਆ ਤਾਂ ਅਸੀਂ ਜ਼ਰੂਰ ਚਾਹਿਆ ਕਿ ਇਸ ਨੌਜਵਾਨ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਖਾਸੀਅਤ ਆ, ਉਸ ਨੌਜਵਾਨ ਨਾਲ ਅਸੀਂ ਜਾ ਕੇ ਗੱਲਬਾਤ ਕਰੀਏ ਤਾਂ ਆਪਣੇ ਦਰਸ਼ਕਾਂ ਦੇ ਰੂਬਰੂ ਕਰੀਏ। ਸੋ ਅਸੀਂ ਉਸ ਨੌਜਵਾਨ ਨੂੰ ਕੀਤਾ ਵਾ, ਤਾਂ ਹੁਣ ਦਰਸ਼ਕਾਂ ਦਾ ਫੈਸਲਾ ਵਾ, ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਦੱਸਿਓ ਕਿ ਬਾਈ ਦੀ ਗਾਇਕੀ ਕਿੰਨੀ ਕੁ ਆ, ਕਿੰਨਾ ਕੁ ਵਧੀਆ ਗਾਉਂਦਾ ਵਾ ਤੇ ਕਿੰਨੀ ਕੁ ਇਹਦੀ ਆਵਾਜ਼ ਜਿਹੜੀ ਆ ਸਿੱਧੂ ਮੂਸੇਵਾਲੇ ਨਾਲ ਮਿਲਦੀ ਹੈ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।